ਭਵਾਨੀਗੜ੍ਹ ਨਰੇਗਾ ਮੁਲਾਜ਼ਮਾਂ ਵੱਲੋਂ ਆਪਣੀਆਂ ਸੇਵਾਵਾਂ ਪੇਂਡੂ ਵਿਕਾਸ ਅਤੇ ਪੰਚਾਇਤ ਵਿਕਾਸ ਵਿੱਚ ਰੈਗੂਲਰ ਕਰਵਾਉਣ ਦੀ ਮੰਗ ਨੂੰ ਲੈ ਕੇ ਪਿਛਲੇ ਸੋਲਾਂ ਸਾਲਾਂ ਤੋਂ ਸੰਘਰਸ਼ ਕਰ ਰਹੇ ਹਨ। ਨਰੇਗਾ ਮੁਲਾਜ਼ਮਾਂ ਵੱਲੋਂ ਅੱਜ ਇੱਥੇ ਭਵਾਨੀਗੜ੍ਹ ਬਲਾਕ ਵਿਕਾਸ ਪੰਚਾਇਤ ਅਫਸਰ ਭਵਾਨੀਗੜ੍ਹ ਦੇ ਦਫ਼ਤਰ ਵਿਖੇ ਧਰਨਾ ਲਗਾਇਆ। ਇਹ ਧਰਨਾ ਤੀਜੇ ਦਿਨ ਜਾਰੀ ਰਿਹਾ। ਇਸ ਮੌਕੇ ਧਰਨਾਕਾਰੀਆਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਪ੍ਰਧਾਨ ਬਲਾਕ ਗੁਰਜੀਤ ਸਿੰਘ ਨੇ ਦੱਸਿਆ ਕਿ ਨਰੇਗਾ ਧਰਨੇ ਤੇ ਮੱਦੇਨਜ਼ਰ ਬੀਤੀ ਕੱਲ੍ਹ ਸੰਯੁਕਤ ਵਿਕਾਸ ਕਮਿਸ਼ਨਰ ਸੈਨਾ ਅਗਰਵਾਲ ਵੱਲੋਂ ਯੂਨੀਅਨ ਦੇ ਵਫਦ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਸੋਲਾਂ ਸਾਲ ਪੁਰਾਣਾ ਬਹਾਨਾ ਲਾ ਕੇ ਨਰੇਗਾ ਮੁਲਾਜ਼ਮਾਂ ਅਤੇ ਕੇਂਦਰ ਮੁਲਾਜ਼ਮਾਂ ਨੂੰ ਇਹ ਸੁਣਾ ਕੇ ਪੱਲਾ ਝਾੜ ਦਿੱਤਾ ਕਿ ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਸਰ, ਆਪਣਾ ਨਾਮ ਜੀ?
ਮੇਰਾ ਨਾਮ ਸੁਖਜਿੰਦਰਪਾਲ ਸਿੰਘ।
ਸੁਖਵਿੰਦਰ ਜੀ, ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਕੀਤੀ ਹੈ ਇਹ?
ਇਹ ਜੀ ਅਸੀਂ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਮਨਰੇਗਾ ਤਹਿਤ ਪਿੰਡਾਂ ਵਿੱਚ ਵਿਕਾਸ ਦੇ ਕਾਰਜ ਕਰਦੇ ਆ ਰਹੇ ਹਾਂ, ਜਿਹਦੇ ਵਿੱਚ ਸੱਤਰ ਪਰਸੈਂਟ ਕੰਮ ਆ ਜਿਹੜਾ ਮਨਰੇਗਾ ਤਹਿਤ ਹੁੰਦਾ ਜੀ। ਸਾਰੀਆਂ ਪੰਚਾਇਤਾਂ ਦੇ ਵਿੱਚ ਸਾਰੇ ਕੰਮ ਅਸੀਂ ਉਧਾਰ ਚੱਕ ਕੇ, ਅਸੀਂ ਵੈਲਡਰਾਂ ਦਾ ਕੰਮ ਕਰਾ ਕੇ ਅਸੀਂ ਪਿੰਡਾਂ ਦਾ ਵਿਕਾਸ ਅਸੀਂ ਕਰਵਾਉਂਦੇ ਹਾਂ ਅਤੇ ਸਰਪੰਚਾਂ ਨਾਲ ਰਲ ਕੇ ਅਸੀਂ ਸਾਰਾ ਕੰਮ ਇਹ ਕਰਾਉਣਾ ਹੁੰਦਾ ਜੀ ਅਤੇ ਉਧਾਰ ਚੱਕ ਕੇ ਕਰਾਉਂਦੇ ਹਾਂ। ਅਤੇ ਸਾਡੀਆਂ ਤਨਖਾਹਾਂ ਅਤੇ ਸਾਨੂੰ ਕੋਈ ਰੈਗੂਲਰ ਕਰਨ ਦੀ ਪਾਲਿਸੀ ਕੋਈ ਹਜੇ ਤੱਕ ਕੋਈ ਲਾਗੂ ਨਹੀਂ ਹੋਈ ਹੈਗੀ ਜੀ। ਸਾਡੇ ਪੋਰਟਲ 'ਤੇ ਸਾਡਾ ਸਾਰਾ ਕੁਛ ਡਾਟਾ ਔਨਲਾਈਨ ਹੋ ਗਿਆ, ਪਰ ਅੱਜ ਤੱਕ ਸਰਕਾਰ ਨੇ ਸਾਡਾ ਕਿਸੇ ਨੇ ਵੀ ਕੋਈ ਸਾਥ ਨਹੀਂ ਦਿੱਤਾ ਹੈਗਾ। ਪਿਛਲੀਆਂ ਸਰਕਾਰਾਂ ਵਾਂਗ ਹੀ ਇਹ ਸਰਕਾਰ ਸਾਨੂੰ ਐ ਸੀ ਵੀ ਕੁਛ ਕਰੂਗੀ, ਪਰ ਇਹਨੇ ਵੀ ਕੁਛ ਨਹੀਂ ਕੀਤਾ ਜੀ।
ਇਹ ਧਰਨਾ ਕਿੰਨਾ ਚਿਰ ਜਾਰੀ ਰਹੇਗਾ?
ਇਹ ਜਦੋਂ ਤੱਕ ਸਾਡੀਆਂ ਮੰਗਾਂ ਮੰਨੀ ਨਹੀਂ ਮੰਨੀਆਂ ਜਾਂਦੀ। ਪਿਛਲੇ ਤਿੰਨ ਦਿਨਾਂ ਤੋਂ ਅਸੀਂ ਇੱਥੇ ਧਰਨੇ 'ਤੇ ਬੈਠੇ ਹਾਂ, ਸਟ੍ਰਾਈਕ ਆ, ਕਲਮ ਛੋੜੋ ਹੜਤਾਲ ਆ। ਇਸ ਤੋਂ ਇਲਾਵਾ ਸਾਡਾ ਕੋਈ ਜੇ ਨਹੀਂ ਕੁਛ ਹੁੰਦਾ, ਅਸੀਂ ਅਸੀਂ ਫਰਦਰ ਐਕਸ਼ਨ ਅੱਗੇ ਕੋਈ ਯੂਨੀਅਨ ਦਾ ਫੈਸਲਾ ਹੋਊਗਾ, ਉਹਦੇ ਮੁਤਾਬਕ ਕਰਾਂਗੇ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਸਟੈਨੋ ਹੈ ਜੀ।
ਸਰ, ਧਰਨਾ ਲਗਾ ਰੱਖਿਆ ਬਾਰੇ, ਇਸ ਚੀਜ਼ ਬਾਰੇ ਕੀ ਕਹਿਣਾ?
ਇਹ ਆਪਣੇ ਨਰੇਗਾ ਦੇ ਜਿਹੜੇ ਕਰਮਚਾਰੀ ਨੇ ਜੀ, ਉਹਨਾਂ ਵੱਲੋਂ ਲਗਾਇਆ ਗਿਆ।
ਜੀ।
ਇਹ ਜਿਹੜੇ ਕਰਮਚਾਰੀ ਨੇ ਬਹੁਤ ਲੰਮੇ ਸਮੇਂ ਤੋਂ, ਇਹ ਪਹਿਲਾਂ ਤਾਂ ਇਹ ਕੰਟਰੈਕਟ ਤੇ ਚੱਲ ਰਹੇ ਨੇਗੇ। ਜਿਹੜੇ ਇਹ ਕੱਚੇ ਕਾਮੇ ਨੇਗੇ, ਇਹਨਾਂ ਨੂੰ ਪੱਕੇ ਕਰਨ ਦੀ ਬਹੁਤ ਚਿਰ ਤੋਂ ਮੰਗ ਚੱਲ ਰਹੀ ਹੈ, ਜਿਹੜਾ ਮੰਗ ਪੱਤਰ ਵੀ ਸਾਨੂੰ ਪ੍ਰਾਪਤ ਹੋ ਚੁੱਕਿਆ ਦਫ਼ਤਰ 'ਚ ਬੀਡੀਓ ਸਾਹਿਬ ਨੂੰ। ਤੇ ਦੂਸਰਾ, ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਬਹੁਤ ਲੰਮੇ ਸਮੇਂ ਤੋਂ ਰੁਕੀਆਂ ਪਈਆਂ ਨੇ, ਜਦੋਂ ਕਿ ਆਪਾਂ ਜਾਣਦੇ ਹਾਂ ਕਿ ਤਨਖਾਹ ਦੇ ਸਿਰ ਤੇ ਆਪਣੇ ਸਾਰਿਆਂ ਦੇ ਘਰ ਚੱਲਦੇ ਨੇ, ਚਾਹੇ ਜੋ ਪੱਕਾ ਕਰਮਚਾਰੀ ਹੈ, ਚਾਹੇ ਜੀ ਕੱਚਾ ਕਰਮਚਾਰੀ ਹੈ। ਤਨਖਾਹ ਜੇ ਨਹੀਂ ਆਉਂਦੀ ਤਾਂ ਆਪਣੇ ਘਰ ਦੇ ਜਿਹੜੇ ਖਰਚੇ ਨੇ ਉਹ ਆਪਾਂ ਨੂੰ ਮੰਗਣ ਲਈ ਮਜਬੂਰ ਹੋਣਾ ਪੈਂਦਾ ਲੋਕਾਂ ਤੋਂ। ਇਸ ਲਈ ਜਿਹੜੀ ਤਨਖਾਹ ਹੈ ਉਹ ਬਹੁਤ ਜ਼ਰੂਰੀ ਹੈ, ਤਨਖਾਹ ਮਿਲਣੀ ਚਾਹੀਦੀ ਹੈ। ਤੇ ਅਸੀਂ ਜਿਹੜਾ ਹੈਗਾ ਸਰਕਾਰ ਨੂੰ ਕਹਿੰਦੇ ਆ ਵੀ ਜੇ ਇਹਨਾਂ ਦਾ ਮੁੱਦਾ ਹੈਗਾ ਪੱਕੇ ਕਰਨ ਦਾ, ਉਹਨੂੰ ਵੀ ਹੱਲ ਕੀਤਾ ਜਾਵੇ ਤੇ ਇਹਨਾਂ ਦੀਆਂ ਤਨਖਾਹਾਂ ਵੀ ਰਿਲੀਜ਼ ਕੀਤੀਆਂ ਜਾਣ।